ਅੱਗ ਦਾ ਭਾਂਬੜ ਜਦ ਵੀ ਮੱਚੇਗਾ, ਤਬਾਹੀ ਲਿਆਏਗਾ। ਹੁਣ ਇਹ ਸੱਤ ਜੂਨ ਦਾ ਜੋ ਯੋਗ ਹੈ, ਤੀਹ ਜੂਨ ਤੱਕ ਇਹ ਆਪਣੀ ਬੜੀ ਸ਼ਕਤੀ ਦੇ ਨਾਲ ਕੰਮ ਪੂਰੀ ਦੁਨੀਆ ਦੇ ਵਿੱਚ ਤਰਥੱਲੀ ਮਚਾ ਜਾਏ। Bharat ਦੀ ਕੁੰਡਲੀ ਦੇ ਵਿੱਚ ਇਹ ਚੌਥੇ ਘਰ ਦੇ ਵਿੱਚ ਮੰਗਲ ਕੇਤੂ ਦਾ ਯੋਗ ਹੈ। ਜਦ ਉੱਥੇ ਦੋ ਜ਼ਹਿਰੀਲੇ ਯੋਗ, ਭਾਂਬੜ ਯੋਗ ਜਦ ਜਾ ਕੇ ਬਣੇਗਾ, ਨਿਸੰਦੇਹ ਨੁਕਸਾਨ ਪਹੁੰਚੇਗਾ। ਵਰਲਡ ਵਾਰ ਥ੍ਰੀ ਤਾਂ ਬਹੁਤ ਦੇਰ ਤੋਂ ਸ਼ੁਰੂ ਹੋ ਚੁੱਕੀ ਹੈ, ਸਿਰਫ ਇਹਦਾ ਵਿਸਤਾਰ ਹੋਣਾ ਬਾਕੀ।
ਹੂੰ
ਯੁੱਧ ਦੁਬਾਰੇ ਹੋਣ ਦੇ ਪੂਰੇ ਚਾਂਸ ਨੇ, ਪੂਰੇ ਚਾਂਸ ਨੇ।
ਹੂੰ
ਪਰ ਜਿਹੜੇ ਹੁਣ ਅੱਗ ਦਾ ਭਾਂਬੜ ਬਲੇਗਾ ਨਾ, ਹੁਣ ਉਹ ਜਲਦੀ ਕਿਤੇ ਸ਼ਾਂਤ ਨਹੀਂ ਹੋਏਗਾ ਜਦ ਤੱਕ ਕਿ ਇਹ ਆਪਣੇ ਕਿਸੇ ਟੀਚੇ ਨੂੰ ਅਚੀਵ ਨਹੀਂ ਕਰ। ਇਸ ਵਾਰੀ ਭਾਰਤ ਨੂੰ ਨੁਕਸਾਨ ਕੁਝ ਪਹੁੰਚਾਉਣ ਦੇ ਵਿੱਚ ਕਾਮਯਾਬ ਹੋ ਜਾਏ। ਤੇ ਮੈਨੂੰ ਤੇ ਇਹ ਲੱਗਦਾ ਹੈ ਕਿ ਐਸਾ ਟਾਈਮ ਆ ਰਿਹਾ ਹੈ ਜਦ ਪਾਕਿਸਤਾਨ ਚਾਰ ਟੁਕੜਿਆਂ ਦੇ ਵਿੱਚ ਡਿਵਾਈਡ ਹੋ।
ਸਤਿ ਸ੍ਰੀ ਅਕਾਲ ਜੀ, On Air ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਮਹਿਕਦੀਪ ਸਿੰਘ ਸਵਾਗਤ ਕਰਦਾ। ਅੱਜ ਪੰਚਕੂਲਾ ਦੀ ਧਰਤੀ ਤੇ ਪਹੁੰਚੇ ਹਾਂ Dr. Deepak Uppal ਜੀ ਕੋਲ। ਕਹਿੰਦੇ ਇਹਨਾਂ ਦੀ ਕੀਤੀਆਂ ਪ੍ਰੈਡਿਕਸ਼ਨਸ ਹਮੇਸ਼ਾ ਸਹੀ ਰਹੀਆਂ, ਹਮੇਸ਼ਾ ਸੱਚ ਹੁੰਦੀਆਂ। ਆਓ ਆਉਣ ਵਾਲੀ ਇੱਕ ਪ੍ਰੈਡਿਕਸ਼ਨ ਬਾਰੇ ਕੁਝ ਗੱਲਾਂ ਨੇ ਜਿਹੜੀਆਂ ਸਾਡੀਆਂ ਵੀ ਕਰਨੀਆਂ ਨੇ, ਅਸੀਂ ਵੀ ਕਰਨੀਆਂ, ਕਿਉਂਕਿ ਇਹ ਕਹਿ ਰਹੇ ਨੇ ਵੀ ਇੱਕ ਯੁੱਗ ਆਉਣੇ ਵਾਲਾ ਜਿਹੜਾ ਕਾਫੀ ਕੁਝ ਸਾਡੇ ਭਾਰਤ ਦਾ, ਸਾਡੇ ਇੰਡੀਆ ਦਾ ਉੱਤੇ ਨੀਚੇ ਕਰ ਦੂਗਾ। ਆਓ ਜਾਣਦੇ ਹਾਂ ਅਨਗਰਗ ਯੁੱਗ ਬਾਰੇ। ਸਤਿ ਸ਼੍ਰੀ ਅਕਾਲ ਸਰ,
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ?
सबसे पहले तो मैं On Air के जो दर्शक हैं आ, उनका बड़ा स्वागत करता हूं इस प्रोग्राम में, और मैं आशा करता हूं कि आज ज्योतिष के एक गूढ़ विषय जिसे हम अंगारक योग कहते हैं, उसके ऊपर जो हम रोशनी डालने जा रहे हैं, ये आपको ज्योतिष की शक्ति के बारे में बताएगा। जो ये समय समय पे योग बनते रहते हैं उनकी शक्तियों के बारे में बताएगा। इस सात जून को एक ब्रह्मांड के अंदर एक बहुत बड़ा योग बनने जा रहा है जिसे हम अंगारक योग बोलते हैं। अंगारक योग जब मंगल ग्रह और केतु ग्रह या मंगल ग्रह या राहु ग्रह ये एक घर में आके जुड़ जाते हैं, ये सोच लीजिए एक दूसरे के समधी बन जाते हैं, उस वक्त अंगारक का अपने आप में ही मतलब है ਅੱਗ ਦਾ ਭਾਂਬੜ।
ਅੱਗ ਦਾ ਭਾਂਬੜ ਜਦ ਵੀ ਮਚੇਗਾ, ਤਬਾਹੀ ਲਿਆਏਗਾ। ਹੁਣ ਇਹ ਸੱਤ ਜੂਨ ਦਾ ਜੋ ਯੋਗ ਹੈ, ਤੀਹ ਜੂਨ ਤੱਕ ਇਹ ਆਪਣੀ ਬੜੀ ਸ਼ਕਤੀ ਦੇ ਨਾਲ ਕੰਮ ਕਰੇਗਾ, ਪੂਰੀ ਦੁਨੀਆ ਦੇ ਵਿੱਚ ਤਰਥੱਲੀ ਮਚਾ ਜਾਏਗਾ।
ਸਰ, ਇਹਦੇ ਵਿੱਚ ਕੀ ਕੁਛ ਆ ਸਕਦਾ, ਕੀ ਕੁਛ ਜਿਹੜੇ ਹੈਗੇ ਆ ਆਪਾਂ ਉੱਚ ਨੀਚ ਹੋ ਸਕਦੀ ਹੈ ਇਸ ਅੰਗਾਰਕ ਯੋਗ ਦੇ ਵਿੱਚ?
ਜੀ, ਅੰਗਾਰਕ ਯੋਗ ਸਦਾ ਹੀ ਨੁਕਸਾਨ ਨਹੀਂ ਪਹੁੰਚਾਉਂਦਾ।
ਹੂੰ
ਸਵਾਲ ਇਹ ਹੈ ਕਿ ਕਿਸੇ ਦੀ ਕੁੰਡਲੀ ਦੇ ਵਿੱਚ ਅੰਗਾਰਕ ਯੋਗ ਬਣ ਕਿੱਥੇ ਰਿਹਾ। ਜੇ ਨੀਚ ਸਥਾਨ ਦੇ ਉੱਤੇ ਬਣ ਰਿਹਾ ਤੇ ਫਾਇਦਾ ਦਿੰਦਾ, ਜੇ ਸ਼ੁਭ ਸਥਾਨ ਤੇ ਬਣ ਰਿਹਾ ਤੇ ਨੁਕਸਾਨ ਦਿੰਦਾ। ਜਿਵੇਂ ਇਸ ਟਾਈਮ ਇਹ ਅਲੱਗ-ਅਲੱਗ ਕੁੰਡਲੀਆਂ ਦੇ ਵਿੱਚ ਜੋ ਯੋਗ ਬਣਨ ਜਾ ਰਿਹਾ, Bharat ਦੀ ਕੁੰਡਲੀ ਦੇ ਵਿੱਚ ਇਹ ਚੌਥੇ ਘਰ ਦੇ ਵਿੱਚ ਮੰਗਲ ਕੇਤੂ ਦਾ ਯੋਗ ਬਣਨ ਜਾ ਰਿਹਾ। ਚੌਥਾ ਘਰ ਜਿਹੜਾ ਹੈ ਉਹ ਸੁੱਖ ਦਾ ਘਰ ਹੈ, ਬੱਚਿਆਂ ਦਾ ਘਰ ਹੈ, ਮੇਲ ਮਿਲਾਪ ਦਾ ਘਰ ਹੈ। ਜਦ ਉੱਥੇ ਦੋ ਜ਼ਹਿਰੀਲੇ ਯੋਗ, ਭਾਂਬੜ ਯੋਗ ਜਦ ਜਾ ਕੇ ਬਣੇਗਾ, ਨਿਸੰਦੇਹ ਨੁਕਸਾਨ ਪਹੁੰਚਾਏਗਾ। ਕੋਈ ਇਹਦੇ ਵਿੱਚ ਦੋ ਰਾਏ ਨਹੀਂ ਹੈ, ਕੋਈ ਸ਼ੱਕ ਨਹੀਂ ਹੈ। ਮੈਨੂੰ ਐਸਾ ਪ੍ਰਤੀਤ ਹੋ ਰਿਹਾ ਹੈ ਕਿ ਇਹ ਉਹ ਸਮਾਂ ਸ਼ੁਰੂ ਹੋਣ ਵਾਲਾ ਹੈ ਧਰਤੀ ਦੇ ਉੱਤੇ ਜਦ ਕਈ ਦੇਸ਼ਾਂ ਦੇ ਵਿੱਚ ਅੱਗ ਬਲੇਗੀ, ਯੁੱਧ ਛਿੜਨਗੇ।
ਹੂੰ
ਮੈਨੂੰ ਤਾਂ ਇਹ ਵੀ ਲੱਗ ਰਿਹਾ ਕਿ ਰੂਸ ਤੇ ਯੂਕਰੇਨ ਦੇ ਵਿੱਚ ਜੋ ਇਹ ਦੋ ਸਾਲਾਂ ਤੋਂ ਢਾਈ ਸਾਲਾਂ ਤੋਂ ਲੜਾਈ ਚੱਲ ਰਹੀ ਹੈ, ਇਹ ਆਪਣੀ ਚਰਮ ਸੀਮਾ ਤੇ ਪਹੁੰਚਣ ਦਾ ਟਾਈਮ ਆ ਰਿਹਾ।
ਇਸ ਯੋਗ ਦੌਰਾਨ ਵਰਲਡ ਵਾਰ ਥ੍ਰੀ ਦੇ ਜਿਹੜੇ ਕੋਈ ਅਸਾਰ ਹੈਗੇ ਨੇ?
ਵਰਲਡ ਵਾਰ ਥ੍ਰੀ ਤਾਂ ਬਹੁਤ ਦੇਰ ਤੋਂ ਸ਼ੁਰੂ ਹੋ ਚੁੱਕੀ ਹੈ,
ਹੂੰ
ਸਿਰਫ ਇਹਦਾ ਵਿਸਤਾਰ ਹੋਣਾ ਬਾਕੀ ਹੈ। ਜਦ ਇਹ ਲੜਾਈ ਝਗੜੇ ਦੂਜੇ ਦੇਸ਼ਾਂ ਵਿੱਚ ਫੈਲ ਜਾਣਗੇ, ਇਹ ਵਰਲਡ ਵਾਰ ਦਾ ਰੂਪ ਲੈ ਲਏਗਾ। ਪਰ ਇਹਦੇ ਵਿੱਚ ਜਿਸ ਤਰ੍ਹਾਂ ਭਾਰਤ ਪਾਕਿਸਤਾਨ ਹੈ,
ਜੀ
ਸਾਡੇ ਲਈ ਇਹ ਮੁੱਖ ਹੈ ਕਿ ਸਾਡੇ ਦੇਸ਼ ਦਾ ਕੀ ਬਣਨਾ ਤੇ ਪਾਕਿਸਤਾਨ ਦਾ ਕੀ ਬਣਨਾ ਤੇ ਸਾਡਾ ਜਿਹੜਾ ਇਹ ਖਿੱਤਾ ਇਹਦਾ ਕੀ ਬਣਨਾ।
ਬਿਲਕੁਲ। Bharat ਤੇ ਪਾਕਿਸਤਾਨ ਦੇ ਵਿਚਕਾਰ ਹੁਣ ਯੁੱਧ ਚੱਲ ਰਿਹਾ ਸੀ, ਹੁਣ ਥੋੜ੍ਹਾ ਜਿਹਾ ਹਜੇ ਘਟਿਆ ਹੋਇਆ ਹੈਗਾ, ਵਿਰਾਮ ਚੱਲ ਰਿਹਾ।
ਜੀ ਜੀ ਉਹਦਾ ਕਾਰਨ ਇਹ ਹੈਗਾ ਕਿ ਆਹ ਜਿਹੜੀ ਸੱਤ ਜੂਨ ਆ ਰਹੀ ਹੈ, ਇਹਦੇ 'ਚ ਜੋ ਅੰਗਾਰਕ ਯੋਗ ਪੈਦਾ ਹੋ ਰਿਹਾ, ਇਸ ਅੰਗਾਰਕ ਯੋਗ ਦੇ ਵਿੱਚ ਜੋ ਤਲਖੀਆਂ ਨੇ ਉਹ ਆਪਣੀ ਚਰਮ ਸੇਵਾ ਸੀਮਾ ਤੇ ਪਹੁੰਚ ਜਾਣਗੀਆਂ।
ਹੂੰ ਯੁੱਧ ਦੁਬਾਰਾ ਹੋਊਗਾ?
ਯੁੱਧ ਦੁਬਾਰੇ ਹੋਣ ਦੇ ਪੂਰੇ ਚਾਂਸ ਨੇ, ਪੂਰੇ ਚਾਂਸ ਨੇ।
ਹੂੰ
ਪਰ ਜਿਹੜੇ ਹੁਣ ਅੱਗ ਦਾ ਭਾਂਬੜ ਬਲੇਗਾ ਨਾ, ਹੁਣ ਉਹ ਜਲਦੀ ਕਿਤੇ ਸ਼ਾਂਤ ਨਹੀਂ ਹੋਏਗਾ ਜਦ ਤੱਕ ਕਿ ਇਹ ਆਪਣੇ ਕਿਸੇ ਟੀਚੇ ਨੂੰ ਅਚੀਵ ਨਹੀਂ ਕਰ ਲੈਂਦਾ।
ਜਦੋਂ ਤੱਕ ਦੋਵਾਂ 'ਚ ਕੋਈ ਇੱਕ ਚੰਗੀ ਤਰ੍ਹਾਂ ਜਿੱਤ ਨਹੀਂ ਜਾਂਦਾ।
ਬਿਲਕੁਲ ਜਿਹਦੀ ਇਸ ਤਰ੍ਹਾਂ ਹੈ, ਪਾਕਿਸਤਾਨ ਇਸ ਵਾਰੀ Bharat ਨੂੰ ਨੁਕਸਾਨ ਕੁਝ ਪਹੁੰਚਾਉਣ ਦੇ ਵਿੱਚ ਕਾਮਯਾਬ ਹੋ ਜਾਏਗਾ।
ਕੋਈ ਸ਼ੱਕ ਦੀ ਗੱਲ ਨਹੀਂ।
ਇਸ ਵਾਰ ਪਾਕਿਸਤਾਨ ਭਾਰਤ ਦੇ ਭਾਰੀ ਪਊ?
ਭਾਰੀ ਨਹੀਂ ਪਏਗਾ, ਪਹਿਲੇ ਉਹ ਨੁਕਸਾਨ ਨਹੀਂ ਕਰ ਸਕਿਆ, ਹੁਣ ਉਹ ਕੁਝ ਨੁਕਸਾਨ ਵੀ ਕਰਦਾ ਹੈ, ਕਿਉਂਕਿ ਬੁਰਾਈ ਜਦੋਂ ਫੈਲਦੀ ਹੈ ਨਾ, ਉਹ ਵੀ ਆਪਣੇ ਪੂਰੇ ਜੋਬਨ ਤੇ ਜਾਂਦੀ ਹੈ।
ਹੂੰ। ਬਿਲਕੁਲ।
ਇਹ ਜਿਹੜੀ ਬੁਰਾਈ ਫੈਲੇਗੀ, ਇਹਦੇ ਨਾਲ ਪਾਕਿਸਤਾਨ ਵੀ ਆਪਣੇ ਵੱਲੋਂ ਜਾਂ ਪਾਕਿਸਤਾਨ ਦੇ ਮਿੱਤਰ ਜੋ ਹੈ ਉਹ ਪਿੱਠ ਪਿੱਛੇ ਰਹਿ ਕੇ ਉਹ ਵੀ ਆਪਣੀ ਕਾਰਵਾਈਆਂ ਕਰਨਗੇ, ਜਿਹਦੇ ਨਾਲ ਹਿੰਦੁਸਤਾਨ ਨੂੰ ਕੁਝ ਨੁਕਸਾਨ ਜ਼ਰੂਰ ਪਹੁੰਚੇ, ਪਰ ਇਹਦਾ ਜ਼ਿਆਦਾ ਨੁਕਸਾਨ ਉਹ ਪਾਕਿਸਤਾਨ ਨੂੰ ਹੀ ਪਹੁੰਚਣ ਵਾਲਾ ਹੈ। ਤੇ ਮੈਨੂੰ ਤੇ ਇਹ ਲੱਗਦਾ ਹੈ ਕਿ ਐਸਾ ਟਾਈਮ ਆ ਰਿਹਾ ਹੈ ਜਦ ਪਾਕਿਸਤਾਨ ਚਾਰ ਟੁਕੜਿਆਂ ਦੇ ਵਿੱਚ ਡਿਵਾਈਡ ਹੋ ਜਾਏਗਾ।
ਹੂੰ ਇਸ ਜੰਗ ਦੇ ਦੌਰਾਨ?
ਇਸ ਜੰਗ ਦੇ ਦੌਰਾਨ। ਇਸ ਜੰਗ ਇਹ ਜੰਗ ਜਿਹੜੀ ਹੈ, ਇਹ ਥੋੜਾ ਅੱਗੋਂ ਲੰਬਾ ਚੱਲੇਗੀ, ਇਹ ਚਾਰ ਦਿਨ ਦੀ ਜੰਗ ਨਹੀਂ ਹੋਏਗੀ। ਪਹਿਲੇ ਤੇ ਪੰਦਰਾਂ ਵੀਹ ਦਿਨ ਤੇ ਇਹ ਪੂਰੇ ਜ਼ੋਰ ਦੀ ਜੰਗ ਹੋਏਗੀ, ਉਸ ਤੋਂ ਬਾਅਦ ਫਿਰ ਥੋੜਾ ਠਰਮਾ ਪਏਗਾ, ਫਿਰ ਉਸ ਤੋਂ ਬਾਅਦ ਭਾਂਬੜ ਮੱਚੇਗਾ।
ਹੂੰ
ਇਸ ਦੌਰਾਨ ਇਹ ਜਿਹੜੀ ਲੜਾਈ ਹੈ, ਜੇ ਇੱਕੋ ਤਰੀਕੇ ਨਾਲ ਠੱਲ ਪੈ ਸਕਦੀ ਜੇ ਰਿਸ਼ੀ ਮੁਨੀ ਵਿੱਚ ਆ ਜਾਣ। ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਸਦੀਆਂ ਤੋਂ ਯੱਗ ਹੁੰਦੇ ਆ, ਜਦ ਹਰ ਧਰਮ ਦੇ ਲੋਕ, ਹਿੰਦੂ ਹੋਣ, ਸਿੱਖ ਹੋਣ, ਸਾਡਾ ਦੇਸ਼ ਇੱਕ ਹੈ, ਸਾਰੇ ਉਸੇ ਦੇ ਵਸਿੰਦੇ ਹੈ, ਉਰੇ ਜੰਮਣਾ, ਉਰੇ ਹੀ ਮਰਨਾ।
ਹੂੰ ਜੀ।
ਜਦ ਉਹ ਆਪਣੇ ਦੇਸ਼ ਦੇ ਲਈ ਜੀਣਾ ਮਰਨਾ ਸ਼ੁਰੂ ਕਰ ਦੇਣਗੇ, ਉਸ ਸਮੇਂ ਇਸ ਦੇਸ਼ ਨੂੰ ਨੁਕਸਾਨ ਪਹੁੰਚਾਉਣ ਦੀ ਸ਼ਕਤੀ ਹਲੇ ਪੈਦਾ ਹੀ ਨਹੀਂ ਹੋਈ ਕਿਸੇ। ਮੇਰਾ ਦੇਸ਼ ਆਨ ਇਹ ਸਭ ਲੜਾਈਆਂ ਝਗੜਿਆਂ ਚੋਂ ਨਿਕਲ ਕੇ ਇੱਕ ਦਿਨ ਦੁਨੀਆ ਉੱਤੇ ਰਾਜ ਕਰੇਗਾ। ਇਹ ਅਮਰੀਕਾ ਦਾ ਵੀ ਡਾਊਨਫਾਲ ਦਾ ਟਾਈਮ ਆ ਰਿਹਾ, ਮੈਂ ਪ੍ਰੈਡਿਕਸ਼ਨ ਦੇ ਰਿਹਾ।
ਜੀ।
ਅਮਰੀਕਾ ਦੇ ਵੀ ਡਾਊਨਫਾਲ ਦਾ ਟਾਈਮ ਸ਼ੁਰੂ ਹੋ ਰਿਹਾ ਹੈ ਸੱਤ ਤਰੀਕ ਤੋਂ। ਟਰੰਪ ਕੁਝ ਐਸੇ ਫੈਸਲੇ ਕਰੇਗਾ ਜਿਸ ਨਾਲ ਅਮਰੀਕਾ ਦੇ ਵਿੱਚ ਵੀ ਲੋਕ ਉਹਦੇ ਵਿਰੁੱਧ ਹੋ ਜਾਣਗੇ।
ਹੂੰ
ਪੂਰੀ ਦੁਨੀਆ ਨੂੰ ਨੁਕਸਾਨ ਪਹੁੰਚਾਉਣ ਦਾ ਕੰਮ ਟਰੰਪ ਕਰਨ ਜਾ ਰਿਹਾ।
ਪਰ ਪਿਛਲੀ ਵਾਰ ਤਾਂ ਸਾਡੀ ਜਿਹੜੀ ਭਾਰਤ ਪਾਕਿਸਤਾਨ ਦੀ ਲੜਾਈ ਸੀ, ਟਰੰਪ ਨੇ ਵਿੱਚ ਪੈ ਕੇ ਕਹਿੰਦੇ ਉਹ ਸ਼ਾਂਤ ਕਰਾਈ ਹੈ।
ਸਭ ਤੋਂ ਪਹਿਲੀ ਤੇ ਗੱਲ ਹੈ ਕਿ ਟਰੰਪ ਹੈਗਾ ਵਪਾਰੀ ਆਦਮੀ।
ਹਾਂਜੀ।
ਜਿੱਥੋਂ ਤੱਕ ਉਹਦੇ ਵਪਾਰ ਦੇ ਵਪਾਰ ਦੇ ਜਿਹੜੇ ਹਿੱਤ ਹੈਗੇ ਆ ਉਹ ਚੱਲਣਗੇ ਤੇ ਤਦ ਤੱਕ ਉਹ ਸ਼ਾਂਤੀ ਕਰੇਗਾ।
ਹੂੰ
ਜਦ ਉਹਨੂੰ ਲੱਗਿਆ ਕਿ ਮੇਰੇ ਬਿਜ਼ਨਸ ਦੇ ਜਿਹੜੇ ਹੈਗੇ ਨੇ ਟੀਚੇ ਉਹ ਅਚੀਵ ਨਹੀਂ ਹੋ ਰਹੇ, ਤੇ ਸਭ ਤੋਂ ਵੱਧ ਅੱਗ ਲਾਉਣ ਵਾਲਾ ਵੀ ਟਰੰਪ ਹੀ ਹੋਏਗਾ।
ਹੂੰ
ਮੈਂ ਟਰੰਪ ਦੀ ਕੁੰਡਲੀ ਦੇਖੀ ਹੈ, ਸਿੰਘ ਲਗਨ ਦੀ ਕੁੰਡਲੀ ਹੈ। ਸਿੰਘ ਲਗਨ ਦੇ ਵਿੱਚ ਮੰਗਲ ਕੇਤੂ ਦਾ ਯੋਗ ਐਸਾ ਹੋਏਗਾ ਕਿ ਟਰੰਪ ਦੇ ਦਿਮਾਗ ਨੂੰ ਹਿਲਾ ਦੇਗਾ।
ਤੇ ਇਹਨੇ ਸੋਲਾਂ ਸਤਾਰਾਂ ਜੂਨ ਨੂੰ ਵੀ ਇਹਨੇ ਕੋਈ ਐਸੇ ਫੈਸਲੇ ਕਰਨੇ ਹੈ ਜਿਹੜੇ ਕਿ ਅਮਰੀਕਾ ਲਈ ਵੀ ਨੁਕਸਾਨਦੇਹ ਹੋਣਗੇ। ਇਹ ਅਮਰੀਕਾ ਨੂੰ ਵੀ ਕਿਸੇ ਯੁੱਧ ਦੀ ਅੱਗ ਦੇ ਵਿੱਚ ਝੋਂਕ ਸਕਦਾ।
ਅੱਛਾ।
ਜਿਹੜਾ ਸ਼ਾਂਤੀ ਦਾ ਪੁਜਾਰੀ ਬਣਨ ਦੀ ਕੋਸ਼ਿਸ਼ ਕਰ ਰਿਹਾ ਨਹੀਂ, ਤੁਸੀਂ ਦੇਖੋਗੇ ਕਿ ਸਭ ਤੋਂ ਜ਼ਿਆਦਾ ਅਸ਼ਾਂਤੀ ਇਹ ਵਧਾ ਰਿਹਾ।
ਹੂੰ।
ਇਹਦੀ ਮੇਨ ਕੁੰਡਲੀ ਦੇ ਵਿੱਚ ਸੂਰਜ ਦੇ ਵਿੱਚ ਰਾਹੂ ਦਾ ਯੋਗ ਹੈ। ਇਹਦਾ ਮਤਲਬ ਬੁੱਧੀ ਬੁੱਧੀ ਦਾ ਵਿਨਾਸ਼। ਤੁਸੀਂ ਨੋਟ ਕੀਤਾ ਹੋਣਾ ਕਿ ਜਦੋਂ ਤਿੰਨ ਚਾਰ ਮਹੀਨੇ ਤੋਂ ਆ ਰਿਹਾ, ਇਹ ਕੋਈ ਐਸੇ ਡਿਸੀਜਨ ਲੈ ਰਿਹਾ ਜਿਹਦੇ ਨਾਲ ਅਮਰੀਕਾ ਦੇ ਬੰਦੇ ਵੀ ਇਹਦਾ ਵਿਰੋਧ ਕਰਨਾ ਸ਼ੁਰੂ ਕਰ ਗਏ, ਬਾਹਰਲੇ ਦੇਸ਼ਾਂ ਨੂੰ ਵੀ ਨੁਕਸਾਨ ਪਹੁੰਚਾਉਣਾ ਸ਼ੁਰੂ ਕਰਤਾ। ਇਹ ਚਾਹੁੰਦਾ ਤਾਂ ਇਹ ਹੈ ਕਿ ਮੈਂ ਅਮਰੀਕਾ ਨੂੰ ਉੱਤੇ ਲੈ ਜਾ, ਪਰ ਹੋਣਾ ਇਹ ਹੈ ਕਿ ਅਮਰੀਕਾ ਨੀਚੇ ਆ ਜਾ।
ਹੂੰ। ਮਤਲਬ ਤੁਸੀਂ ਕਹਿੰਦੇ ਹੋ ਵੀ ਜਿਹੜਾ ਅੰਗਰਗ ਯੁੱਗ ਆ ਰਿਹਾ ਇਹ ਇਕੱਲਾ ਸਾਡੇ ਲਈ ਨਹੀਂ।
ਇਹ ਅੰਗਾਰਕ ਇਹ ਸਾਡੇ ਨਹੀਂ, ਇਹ ਦੁਨੀਆ ਦੇ ਬੜੇ ਹਿੱਸਿਆਂ ਦੇ ਵਿੱਚ ਕਈ ਤਾਂ ਜੰਗਲਾਂ ਨੂੰ ਅੱਗ ਲਗਾ ਦੇਗਾ, ਫੈਕਟਰੀਆਂ ਨੂੰ, ਤੁਸੀਂ ਦੇਖਣਾ ਫੈਕਟਰੀਆਂ ਨੂੰ ਅੱਗ ਲਗਾ ਦੇਗਾ, ਤੁਹਾਨੂੰ ਅੱਗ ਦੀ ਖਬਰਾਂ ਆਉਣਗੀਆਂ।
ਹੂੰ।
ਕਈ ਜਗ੍ਹਾ ਪਾਣੀ ਜਿਹੜਾ ਹੈ ਉਹ ਪਾਣੀ ਨੁਕਸਾਨ ਕਰਦਾ ਜਾਏਗਾ ਤੇ ਜਲ ਥਲ ਕਰ ਜਾਏਗਾ। ਇਹ ਜਿਹੜਾ ਸਾਲ ਹੈ ਇਹ ਜਾਂ ਤਾਂ ਪਾਣੀ ਨੇ ਨੁਕਸਾਨ ਕਰਨਾ ਜਾਂ ਅੱਗ ਨੇ ਨੁਕਸਾਨ ਕਰਨਾ। ਜਿੱਥੇ ਪਾਣੀ ਨੇ ਆਪਣੀ ਪਹੁੰਚ ਬਣਾ ਲਈ ਉਹਨੇ ਸਭ ਕੁਝ ਰੋੜ ਦੇ ਜਾਣਾ। ਜਿੱਥੇ ਅੱਗ ਨੇ ਆਪਣੀ, ਤੁਸੀਂ ਦੇਖਿਆ ਹੁਣ ਅਮਰੀਕਾ ਦਾ ਜਿਹੜਾ ਇੱਕ ਫੇਮਸ ਸਿਟੀ ਸੀ, ਕੀ ਨਾਮ ਉਹਦਾ, ਉਹ ਉਥੇ ਉਹ ਨਾ ਪੂਰਾ ਸ਼ਹਿਰ ਹੀ ਜਲਾਤਾ।
ਬਿਲਕੁਲ, ਬਾਲੀਵੁੱਡ 'ਚ ਹੋਇਆ ਸੀ, ਹਾਲੀਵੁੱਡ 'ਚ ਹੋਇਆ ਸੀ, ਸ਼ਹਿਰ ਜਲਾਤਾ ਸੀ।
ਸਭ ਤੋਂ ਅਮੀਰ ਚਾਰ ਟ੍ਰਿਲੀਅਨ ਦੀ ਉਹਦੀ ਕੱਲੇ ਸ਼ਹਿਰ ਦੀ, ਜਿਹੜੇ ਦੇਸ਼ਾਂ ਦੀ ਵੀ ਪਾਵਰ ਨਹੀਂ ਹੁੰਦੀ, ਇੰਨਾ ਫਾਈਨੈਂਸ ਉਸਦੇ, ਉਹਨੇ ਸਾਰਾ ਤੇ ਸਾਰਾ ਮਿੱਟੀ ਤੇ ਰਾਖ ਕਰ।
ਹੂੰ।
ਇਹ ਸਿਰਫ ਟ੍ਰੇਲਰ ਸੀ, ਪਿਕਚਰ ਤੇ ਹਜੇ ਆਣੀ ਹੈ।
ਪਿਕਚਰ ਹਜੇ ਆਉਣੀ ਹੈ। ਡਾਕਟਰ ਸਾਹਿਬ, ਇਹ ਤਾਂ ਹੁਣ ਪੂਰਾ ਵਰਲਡ ਵਾਈਡ ਹੋ ਗਿਆ।
ਜੀ।
ਆਪਾਂ ਇੰਡੀਆ 'ਚ ਬੈਠੇ ਹਾਂ ਤਾਂ ਇੰਡੀਆ ਦੀ ਗੱਲ ਕਰਦੇ ਹਾਂ।
ਜੀ ਜੀ।
ਇਸ ਟਾਈਮ ਕਿਹੜਾ ਮਹਾਯੁੱਗ ਜਿਹੜਾ ਇਸ ਇੰਡੀਆ 'ਚ ਚੱਲ ਰਿਹਾ, ਜਿਹੜੀ ਕਿਹੜੀ ਮਹਾਦਸ਼ਾ ਆ ਰਹੀ ਹੈ?
Bharat ਦੀ ਦਸ਼ਾ ਇਸ ਟਾਈਮ ਤਿੰਨ ਮਹੀਨਿਆਂ ਦੇ ਲਈ ਸ਼ੁਰੂ ਹੋ ਰਹੀ ਹੈ।
ਜੀ।
ਇਹਦੀ ਮਹਾਦਸ਼ਾ ਹੈਗੀ ਹੈ ਚੰਦਰ ਦੀ। ਇੱਕ ਹੁੰਦੀ ਹੈ ਮਹਾਦਸ਼ਾ, ਦੂਸਰੀ ਹੁੰਦੀ ਹੈ ਪ੍ਰਤੰਤਰ ਦਸ਼ਾ। ਜਿਹੜੀ ਇਹ ਪ੍ਰਤੰਤਰ ਦਸ਼ਾ ਹੈ ਉਹ ਚੰਦਰ ਦੇ ਵਿੱਚ ਸ਼ਨੀ ਦੀ ਸਟਾਰਟ ਹੋਣ ਜਾ ਰਹੀ ਹੈ। ਸ਼ਨੀ ਆਰਮਸ ਹੈ, ਹਥਿਆਰ ਹੈ, ਚੰਦਰ ਮਨ ਹੈ। ਉਹ ਜਦੋਂ ਮਨ ਹੈ, ਜਲ ਦਾ ਕਾਰਕ ਹੈ ਚੰਦਰ। ਜਦੋਂ ਸ਼ਨੀ ਹੈ, ਇਹ ਬੜਾ ਤੁਸੀਂ ਕਹਿ ਸਕਦੇ ਹੋ ਵਿਧਵੰਸਕ ਗ੍ਰਹਿ ਹੈ।
ਹੂੰ।
ਇਹਨੇ ਚੰਦਰ ਨੂੰ ਅਟੈਕ ਕਰਨਾ। ਅਟੈਕ ਕਰਨ ਦਾ ਮਤਲਬ ਹੈ ਕਿ ਜੰਗ ਦੇ ਅਸਾਰ ਇਸ ਸਮੇਂ ਸਭ ਤੋਂ ਜ਼ਿਆਦਾ ਬਣਨ ਜਾ ਰਹੇ ਹੈ।
ਇੰਡੀਆ ਦੇ।
ਇੰਡੀਆ ਦੇ। ਕੋਈ ਦੋ ਰਾਏ ਨਹੀਂ, ਕੋਈ ਸ਼ੱਕ ਨਹੀਂ।
ਹੂੰ
ਸਵਾਲ ਸਿਰਫ ਇੰਨਾ ਹੈ ਕਿ ਆਪਾਂ ਲੋਕ ਰੱਬ ਦਾ ਨਾਮ ਲੈ ਕੇ ਕਿੰਨੀ ਕੁ ਠੱਲ ਪਾ ਸਕਦੇ ਹਾਂ,
ਇਹ ਲੋਕਾਂ ਤੇ ਹੈ।
ਕਿਉਂਕਿ ਮਨੁੱਖ ਆਤਮਾ ਪਰਮਾਤਮਾ ਦਾ ਰੂਪ ਹੈ।
ਜੀ।
ਜਦ ਪਰ- ਜਦ ਵੀ ਸਾਡੇ ਅ, ਜੀਵਨ 'ਚ ਕੋਈ ਦੁੱਖ ਆਉਂਦਾ, ਘੜੀ ਆਉਂਦੀ ਹੈ, ਆਪਾਂ ਜਪ ਕਰਦੇ ਹਾਂ। ਪਰਮਾਤਮਾ ਦਾ ਜਪ, ਦਾਨ, ਸੇਵਾ, ਇਹਦੇ ਨਾਲ ਹੀ ਠੱਲ ਪਾਈ ਜਾ ਸਕਦੀ ਹੈ, ਵਰਨਾ ਹੋਰ ਕੋਈ ਤਰੀਕਾ ਨਹੀਂ ਦੁਨੀਆ ਦੇ ਵਿੱਚ ਜਿਹਦੇ ਨਾਲ ਠੱਲ ਪਾਈ ਜਾ ਸਕੇ। ਪਰ ਇਹ ਜਿਹੜੇ ਯੋਗ ਹੈ, ਇਹ ਆਪਣਾ ਅਸਰ ਦਿਖਾਣਗੇ, ਨੁਕਸਾਨ ਕਰਨਗੇ।
ਹੂੰ
ਅਸੀਂ ਜਪ ਤਪ ਨਾਲ ਉਹਦੀ ਇੰਟੈਂਸਿਟੀ ਨੂੰ ਘਟਾ ਸਕਦੇ
ਤੁਸੀਂ ਪਹਿਲਾਂ ਵੀ ਕਈ ਪ੍ਰੈਡਿਕਸ਼ਨਸ ਕਰੀਆਂ, ਚਾਹੇ ਉਹ ਅੰਮ੍ਰਿਤਪਾਲ ਬਾਰੇ ਹੋਵੇ, ਅਮਿਤਾਭ ਬੱਚਨ ਬਾਰੇ ਹੋਵੇ, ਹਨਾ, ਜੋ ਕਿ ਕਾਫੀ ਸਹੀ ਸੀ, ਚਾਹੇ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਵਾਸਤੇ ਹੋਵੇ।
ਹਾਂ। ਜੀ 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 ਜੀ।
ਤੇ ਹੁਣ ਕੀ ਜਿਹੜੀ ਇਹ ਪ੍ਰੈਡਿਕਸ਼ਨ ਆ ਵੀ ਜੰਗ ਹੋਊਗੀ, ਉਹ ਸੱਤ ਤਰੀਕ ਤੋਂ ਦਾ ਸ਼ੁਰੂ ਹੋਊਗਾ ਹੀ, ਇਹ ਤੁਹਾਨੂੰ ਕਿੰਨਾ ਲੱਗਦਾ ਵੀ ਕਿੰਨੇ ਪਰਸੈਂਟ ਸਹੀ ਤੇ ਸਟੀਕ ਹੋਊਗੀ?
ਜੀ ਜੀ ਜੀ, ਅ ਦੇਖੋ, ਇੱਕ ਜੋਤਿਸ਼ੀ ਹੈ, ਉਹ ਮੈਥਮੈਟਿਕਲੀ ਕੈਲਕੂਲੇਸ਼ਨਸ ਕਰਦਾ ਹੈ।
ਜੀ।
Bharat ਦਾ ਜਨਮ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਰਾਤ ਬਾਰਾਂ ਵੱਜ ਕੇ ਇੱਕ ਮਿੰਟ ਦੇ ਉੱਤੇ ਹੋਇਆ।
ਜੀ।
ਉਹਦੇ ਮੁਤਾਬਕ ਅਸੀਂ ਇਹਦੀ ਕੁੰਡਲੀ ਦਾ ਨਿਰਮਾਣ ਕੀਤਾ।
ਹੂੰ
ਇਹਦੀ ਵ੍ਰਿਖ ਲਗਨ ਦੀ ਕੁੰਡਲੀ ਹੈ Bharat ਦੀ। ਵ੍ਰਿਖ ਲਗਨ ਦੇ ਵਿੱਚ ਉਸ ਟਾਈਮ ਰਾਹੂ ਵਿਦਮਾਨ ਸੀ। ਵ੍ਰਿਖ ਲਗਨ ਦਾ ਮਾਲਿਕ ਹੈਗਾ ਸ਼ੁੱਕਰ। Bharat ਦੀ ਕੁੰਡਲੀ ਦੇ ਤੀਸਰੇ ਘਰ ਦੇ ਵਿੱਚ ਪੰਜ ਗ੍ਰਹਿ ਬੈਠੇ ਹੈ।
ਹੁਣ
ਸੂਰਿਆ ਨਹੀਂ, ਜਦੋਂ Bharat ਆਜ਼ਾਦ ਹੋਇਆ ਸੀ, ਸੂਰਿਆ, ਬੁੱਧ, ਸ਼ੁੱਕਰ, ਸ਼ਨੀ, ਚੰਦਰ।
ਜੀ।
ਠੀਕ ਹੈ। ਇਹੋ ਕਾਰਨ ਹੈ ਕਿ ਜਿਹੜਾ ਦੇਸ਼ ਜਦੋਂ ਆਜ਼ਾਦ ਹੋਇਆ,
ਹਾਂਜੀ,
ਜਿਹਦੇ ਪਾਸ ਕੁਝ ਨਹੀਂ ਸੀਗਾ, ਪਰ ਉਹਨੇ ਆਪਣੇ ਕਰਮ ਕਰਕੇ, ਆਪਣਾ ਕੰਮ ਕਰਕੇ ਅੱਜ Bharat ਦਾ ਦੁਨੀਆ ਦੇ ਵਿੱਚ ਨਾਮ ਹੈ ਤੇ ਦੁਨੀਆ ਦੀ ਚੌਥੀ ਬੜੀ ਸ਼ਕਤੀ ਬਣ ਗਈ।
ਬਿਲਕੁਲ,
ਤੇ ਅਗਲੇ ਵੀਹ ਸਾਲਾਂ ਦੇ ਵਿੱਚ ਜੇ ਇਹ ਨੰਬਰ ਇੱਕ ਤੇ ਵੀ ਆ ਜਾਏ ਤਾਂ ਇਹ ਕੋਈ ਵੱਡੀ ਗੱਲ ਨਹੀਂ। ਨਰਿੰਦਰ ਮੋਦੀ ਜੋ ਇਸ ਦੇਸ਼ ਦੇ ਪ੍ਰਧਾਨ ਮੰਤਰੀ ਹੈ, ਅਸਲ ਦੇ ਵਿੱਚ ਉਹ ਇੱਕ ਐਸਾ ਯੋਗੀ ਹੈ, ਐਸਾ ਸੰਤ ਹੈ ਜੋ ਸਿਰਫ ਦੇਸ਼ ਲਈ ਮਰਦਾ ਹੈ ਤੇ ਦੇਸ਼ ਲਈ ਜਿੰਦਾ ਹੈ।
ਹੂੰ
ਹਾਲਾਂਕਿ ਉਹਦੇ ਵਿਰੋਧੀ ਹਮੇਸ਼ਾ ਉਹਦੇ ਖਿਲਾਫ ਗੱਲਾਂ ਕਰਨਗੇ, ਸਸ਼ਕਤ ਹੈ। ਨਰਿੰਦਰ ਮੋਦੀ ਦੀ ਕੁੰਡਲੀ ਬੜੀ ਸਸ਼ਕਤ ਹੈ।
ਤੁਸੀਂ ਤਾਂ ਪਰਸਨਲੀ ਜਾਣਦੇ ਹੋ, ਤੁਸੀਂ ਮਿਲੇ ਵੀ ਹੋ।
ਮੈਨੂੰ ਇਹ ਕਹਿਣ ਦੇ ਲਈ ਬੜੀ ਖੁਸ਼ੀ ਹੋ ਰਹੀ ਹੈ ਕਿ ਭਾਰਤ ਦੇ ਜੋ ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੈ, ਦੋ ਹਜ਼ਾਰ ਨੌਂ ਤੋਂ ਲੈ ਕੇ ਦੋ ਹਜ਼ਾਰ ਬਾਰਾਂ ਤੱਕ ਮੈਨੂੰ ਕਈ ਵਾਰੀ ਇਹਨਾਂ ਦਾ ਮਾਰਗਦਰਸ਼ਨ ਕਰਨ ਦਾ ਅਵਸਰ ਮਿਲਿਆ। ਨਰਿੰਦਰ ਮੋਦੀ ਆਪਣੀ ਕੁੰਡਲੀ ਦਿਖਾਉਂਦੇ ਸੀ, ਮੈਂ ਉਹਨਾਂ ਨੂੰ ਉਹਨਾਂ ਦੇ ਆਉਣ ਵਾਲੇ ਟਾਈਮ ਦੇ ਬਾਰੇ ਉਹਨਾਂ ਨੂੰ ਚਾਨਣਾ ਪਾਉਂਦਾ ਸੀ। ਅਸੀਂ ਇੱਕ ਜੋਤਿਸ਼ੀ ਦੇ ਤੌਰ ਦੇ ਉੱਤੇ ਘੱਟ ਤੇ ਇੱਕ ਦੋਸਤ ਦੀ ਤਰ੍ਹਾਂ ਜ਼ਿਆਦਾ ਬਿਹੇਵ ਕੀਤਾ।
ਹੂੰ।
ਮੈਨੂੰ ਬੜੀ ਖੁਸ਼ੀ ਹੈ ਕਿ ਉਹ ਇਨਸਾਨ ਜੋ ਉਸ ਟਾਈਮ ਇੱਕ ਮੁੱਖ ਮੰਤਰੀ ਸੀ, ਅੱਜ ਉਹ ਇਸ ਦੇਸ਼ ਦਾ ਪ੍ਰਧਾਨ ਮੰਤਰੀ ਹੈ। ਕੱਲ੍ਹ ਨੂੰ ਵੀ ਨਰਿੰਦਰ ਮੋਦੀ ਨੂੰ ਮੇਰੀ ਕਦੇ ਵੀ ਜ਼ਰੂਰਤ ਪਏ ਤੇ ਮੇਰੀ ਸੇਵਾਵਾਂ ਉਹਦੇ ਲਈ ਹਾਜ਼ਰ ਹੈ।